ਹੁਣ ਕਿਉਂ ਨਹੀਂ ਬੋਲੇ ਕੱਲ੍ਹ ਦੇ? ਹੁਣ ਕਿੱਥੇ ਗਏ ਰਾਣਾ ਵੜਿੰਗ ਐਂਡ ਕੰਪਨੀ? ਹੁਣ ਕਿਉਂ ਨਹੀਂ ਮੈਡਮ ਭੱਠਲ ਦੇ ਬਿਆਨ ਤੇ ਬੋਲਦੇ? ਦੱਸਣ ਕਾਂਗਰਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬ ਬਲਾਸਟ ਕੀਤੇ ਜਾਣ ਤਾਂ ਦੁਬਾਰਾ ਸਰਕਾਰ ਬਣੂਗੀ। ਇਹ ਮੇਰਾ ਸਵਾਲ ਹੈ ਇਹਨਾਂ ਦੇ ਉੱਤੇ, ਮੇਰਾ ਸਵਾਲ ਹੈ ਕਿ ਇਹ ਦੱਸਿਆ ਜਾਵੇ। ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਇਹ ਮੰਗ ਹੈ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ। ਇਹ ਬਹੁਤ ਸੀਰੀਅਸ ਮੁੱਦਾ ਸਰ। ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ, ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ, ਅੱਜ ਕਈ ਅਜੇ ਜੇਲ੍ਹਾਂ 'ਚ ਬੈਠੇ ਆ। ਉਹ ਇਹਨਾਂ ਦੀ ਬਦੌਲਤ ਇਹ ਇਹ ਲੋਕ ਇਦਾਂ ਦੀਆਂ ਸਾਜ਼ਿਸ਼ਾਂ ਰਚਦੇ ਰਹੇ। ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇਦਾਂ ਦੀਆਂ ਸਾਜ਼ਿਸ਼ਾਂ ਰਚੀਆਂ, ਇਹਨਾਂ ਨੇ ਆਪਣੀ ਗੱਦੀ ਵਾਸਤੇ ਇਦਾਂ ਦੀਆਂ ਸਾਜ਼ਿਸ਼ਾਂ ਰਚੀਆਂ। ਇਹ ਸਾਜ਼ਿਸ਼ਾਂ ਬੇਨਕਾਬ ਹੋਣੀਆਂ ਚਾਹੀਦੀਆਂ। ਮਾਨ ਸਾਹਿਬ ਨੂੰ ਇਹ ਸਾਜ਼ਿਸ਼ਾਂ ਬੇਨਕਾਬ ਕਰਨੀਆਂ ਚਾਹੀਦੀਆਂ। ਇਹ ਲੋਕ ਆਪ ਗੱਦੀ ਤੇ ਬੈਠੇ ਬਿਆਨ ਕਿੱਦਾਂ ਦੇ ਦਿੰਦੇ ਆ? ਕਿਹੜੀ ਦੇਸ਼ ਭਗਤੀ ਹੈ ਇਹਨਾਂ ਦੀ? ਆਹ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬੰਬ ਬਲਾਸਟ ਕਰਾਓ, ਕੁਰਸੀ ਦੇ ਲਈ ਫਾਇਰਿੰਗਾਂ ਕਰਾਓ, ਲੋਕਾਂ ਦਾ ਅਮਨ ਚੈਨ ਜਿਹੜਾ ਉਹਨੂੰ ਤੋੜੋ, ਫਿਰਕਿਆਂ ਦੀ ਲੜਾਈ ਕਰਾਓ। ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ। ਸੋ ਮੇਰਾ ਦੋਸ਼ ਹੈ ਕਿ ਮੈਡਮ ਭੱਠਲ ਦਾ ਬਿਆਨ ਕਾਂਗਰਸ ਦੇ ਉਹਨਾਂ ਗੁਨਾਹਾਂ ਤੋਂ, ਜਿਹੜੇ ਗੁਨਾਹ ਪੰਜਾਬ ਨੂੰ ਬਰਬਾਦ ਕਰਨ ਲਈ ਕਾਂਗਰਸ ਨੇ ਕੀਤੇ ਹੈ, ਉਹਨਾਂ ਗੁਨਾਹਾਂ ਤੋਂ ਥੋੜਾ ਥੋੜਾ ਪਰਦਾ ਚੁੱਕਦਾ। ਸੋ ਪੰਜਾਬੀਓ, ਮੇਰੀ ਤੁਹਾਡੀ ਕਚਹਿਰੀ ਦੇ ਵਿੱਚ, ਲੋਕ ਕਚਹਿਰੀ ਦੇ ਵਿੱਚ, ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਇਹਦੀ ਜਾਂਚ ਕਰਾਓ। ਮੈਂ ਤੁਹਾਨੂੰ ਲੋਕ ਕਚਹਿਰੀ, ਅਸਲ ਕਚਹਿਰੀ ਤੁਸੀਂ ਜੇ, ਅਸਲ ਲੋਕ ਫੈਸਲਾ ਕਰਦੇ ਆ। ਮੇਰੀ ਪੰਜਾਬੀਆਂ ਨੂੰ ਬੇਨਤੀ ਆ ਕਿ ਇਹਨਾਂ ਕਾਂਗਰਸੀਆਂ ਦੇ ਜਿਹੜੇ ਚਿਹਰੇ ਆ ਉਹ ਨੰਗੇ ਹੋ ਰਹੇ ਆ। ਇਹ ਜਿਹੜੇ ਡਰਾਉਂਦੇ ਧਮਕਾਉਂਦੇ, ਇਹ ਜਿਹੜੇ ਹੁਣ ਹੁਣ ਵੀ ਬਿਆਨ ਦਿੰਦੇ, ਇਹਨਾਂ ਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਨੰਗਾ ਹੋ ਰਿਹਾ। ਇਹਨਾਂ ਨੂੰ ਲੋਕ ਕਚਹਿਰੀ ਦੇ ਵਿੱਚ ਮੂੰਹ ਨਾ ਲਾਇਓ। ਇਹ ਤੁਹਾਡੇ ਕੌਣ? ਇਹਨਾਂ ਨੂੰ ਮੂੰਹ ਨਾ ਲਾਇਓ, ਇਹਨਾਂ ਨੂੰ ਪੁੱਛੋ ਕੌਣ ਲੋਕ ਸੀਗੇ। ਔਰ ਬੜਾ ਖਤਰਨਾਕ ਬਿਆਨ ਹੈ ਇਹ। ਜੇ ਪੰਜਾਬ ਦੀ ਬਿਊਰੋਕ੍ਰੇਸੀ ਦੇ ਵਿੱਚ ਇਦਾਂ ਦੇ ਬੰਦੇ ਬੈਠੇ ਸੀਗੇ ਜਿਹੜੇ ਉਸ ਸਮੇਂ ਮੁੱਖ ਮੰਤਰੀ ਨੂੰ ਗਾਈਡ ਕਰਦੇ ਸੀਗੇ, ਇਹ ਕੋਈ ਐ ਨਹੀਂ ਹੈ। ਇਹ ਬਹੁਤ ਖਤਰਨਾਕ ਬਿਆਨ ਹੈ। ਕਿਹੜੀ ਬਿਊਰੋਕ੍ਰੇਸੀ ਸੀ ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਸੀ ਮੁੱਖ ਮੰਤਰੀ ਦੇ ਨਾਲ ਰਲ ਕੇ, ਕਾਂਗਰਸੀਆਂ ਦੇ ਨਾਲ ਰਲ ਕੇ? ਇਹ ਮੈਡਮ ਭੱਠਲ ਨੂੰ ਜਿਹੜਾ ਉਹ ਦੱਸਣਾ ਚਾਹੀਦਾ।